ਤੇ ਅਸੀਂ ਇੱਥੇ ਡਾਕਟਰ ਸੀ ਜੀ।
ਹਾਂਜੀ ਹਾਂਜੀ।
ਉਹ ਡਾਕਟਰ ਦੇ ਅਸੀਂ ਦਾਖਲ ਕਰ ਲਿਆ। ਇਹਨਾਂ ਬਾ ਮੁਲਾਜ਼ਮ ਨੂੰ ਫੋਨ ਕਰਤਾ। ਇਹਨੇ ਵਿਚਾਰੇ ਨੇ ਖਿੱਚ ਕੇ ਤੇ ਉਧਰ ਕਾਰ ਖੜੀ ਸੀ ਜੀ ਪਹਿਲੇ ਪਾਸੇ, ਉਹ ਤਾਂ ਬਚਾ ਕੇ ਤੇ ਨਹੀਂ ਫਿਰ ਐਂ ਕਰੀ।
ਉਹਦੇ ਸਿਰ 'ਚ ਸੱਟ ਆ ਜੀ।
ਬੀਤੇ ਦਿਨੀ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ ਸੀ, ਜਿਸ ਨੂੰ ਸੁਣਨ ਤੋਂ ਬਾਅਦ ਪੂਰੇ ਪੰਜਾਬ ਦੇ ਲੋਕ ਸੁੰਨ ਹੋ ਗਏ। ਹਰ ਇੱਕ ਦੀਆਂ ਅਰਦਾਸਾਂ ਨੇ ਇਹ ਕਿ ਇਸ ਪਰਿਵਾਰ ਨੂੰ ਅਜਿਹਾ ਮੰਦਭਾਗਾ ਭਾਣਾ ਬਖਸ਼ਣ ਦਾ ਰੱਬ ਬਲ ਦੇਵੇ। ਦੱਸ ਦਈਏ ਕਿ ਵਿਆਹ ਤੋਂ ਮਹਿਜ਼ 2 ਦਿਨ ਬਾਅਦ ਹੀ ਜਵਾਨ ਪੁੱਤ ਦੀ ਜਾਨ ਚਲੀ ਗਈ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਆਖਿਰਕਾਰ ਕਿਸ ਦੀ ਅਣਗਹਿਲੀ ਦੇ ਨਾਲ ਇਹ ਸਾਰੀ ਘਟਨਾ ਵਾਪਰੀ? ਕੀ ਇਸ ਮੁੰਡੇ ਨੂੰ ਬਚਾਇਆ ਜਾ ਸਕਦਾ ਸੀ? ਕੀ ਇਹ ਆਪਣੀ ਲਾੜੀ ਦੇ ਕੋਲ ਖੁਸ਼ੀ-ਖੁਸ਼ੀ ਵਾਪਸ ਪਹੁੰਚ ਸਕਦਾ ਸੀ? ਕਈ ਤਰ੍ਹਾਂ ਦੇ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਨੇ। ਮੁੰਡਾ ਘਰ ਤੋਂ ਇਹੀ ਕਹਿ ਕੇ ਗਿਆ ਸੀ ਕਿ ਉਹ ਸ਼ੇਰਵਾਨੀ ਵਾਪਸ ਕਰਕੇ ਛੇਤੀ ਹੀ ਮੁੜ ਆਵੇਗਾ। ਇਕੱਲਾ ਹੀ ਗੱਡੀ ਲੈ ਕੇ ਉਹ ਘਰੋਂ ਚਲਾ ਗਿਆ। ਵਾਪਸੀ ਆਉਂਦੇ ਸਮੇਂ ਇਹੋ ਜਿਹਾ ਦਰਦਨਾਕ ਹਾਦਸਾ ਹੋਇਆ ਕਿ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਵੀ ਹੰਝੂ ਨਿਕਲ ਆਏ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ 2 ਦਿਨ ਪਹਿਲਾਂ ਜਿਸ ਘਰ ਦੇ ਵਿੱਚ ਨਾਚ ਗਾਣੇ ਦੀ ਆਵਾਜ਼ ਆ ਰਹੀ ਸੀ, ਖੁਸ਼ੀਆਂ ਆ ਰਹੀਆਂ ਸਨ, ਟੈਂਟ ਲੱਗੇ ਹੋਏ ਸੀ ਅਤੇ ਫੁੱਲਾਂ ਲੜੀਆਂ ਦੇ ਨਾਲ ਇਹ ਘਰ ਸਜਿਆ ਹੋਇਆ ਸੀ, ਉਸੇ ਘਰ ਦੇ ਵਿੱਚ ਉਸੇ ਟੈਂਟ ਦੇ ਥੱਲੇ ਮੁੰਡੇ ਦੀ ਮ੍ਰਿਤਕ ਦੇਹ ਪਈ ਸੀ। ਉਹ ਕੁੜੀ ਜੋ ਕਿ ਹਲੇ ਵਿਆਹ ਕੇ ਹੀ ਇਸ ਘਰ ਦੇ ਵਿੱਚ ਆਈ ਸੀ, 2 ਦਿਨ ਦੀ ਲਾੜੀ ਸੀ ਉਹ, ਤੇ ਹੁਣ ਉਹ ਵਿਧਵਾ ਹੋ ਚੁੱਕੀ ਹੈ। ਸਰਕਾਰੀ ਟੀਚਰ ਦੇ ਤੌਰ ਤੇ ਉਹ ਕੰਮ ਕਰਦੀ ਸੀ ਤੇ ਇੱਧਰ ਪਟਵਾਰੀ ਮੁੰਡੇ ਦੇ ਨਾਲ ਉਸ ਦਾ ਵਿਆਹ 12 ਨਵੰਬਰ ਵਾਲੇ ਦਿਨ ਕੀਤਾ ਗਿਆ ਸੀ। ਆਖਿਰਕਾਰ ਇਹ ਸਾਰੀ ਘਟਨਾ ਕਿਵੇਂ ਵਾਪਰੀ ਅਤੇ ਇਸ ਨੂੰ ਰੋਕਿਆ ਜਾ ਸਕਦਾ ਸੀ ਜਾਂ ਫਿਰ ਨਹੀਂ, ਇਸ ਦੇ ਲਈ ਕੌਣ ਜ਼ਿੰਮੇਵਾਰ ਹੈ, ਇਸ ਨੂੰ ਲੈ ਕੇ ਉੱਥੇ ਮੌਜੂਦ ਚਸ਼ਮਦੀਦਾਂ ਦੇ ਵੱਲੋਂ ਕਾਫੀ ਕੁਝ ਦੱਸਿਆ ਗਿਆ। ਬਠਿੰਡਾ ਮੁਕਤਸਰ ਰੋਡ ਤੇ ਸਥਿਤ ਪਿੰਡ ਪਸਿਆਣਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਇਸ ਮੁੰਡੇ ਦੀ ਜਾਨ ਗਈ ਸੀ, ਜਿਸ ਦਾ ਵਿਆਹ 2 ਦਿਨ ਪਹਿਲਾਂ ਹੋਇਆ ਸੀ। ਇਹ ਨੌਜਵਾਨ ਜਿਸ ਦਾ ਨਾਮ ਸਰਮਦੀਪ ਸਿੰਘ ਸੀ, ਮੁਕਤਸਰ ਜ਼ਿਲ੍ਹੇ ਦੇ ਪਿੰਡ ਕੋਟ ਭਾਈ ਦਾ ਰਹਿਣ ਵਾਲਾ ਸੀ ਅਤੇ ਇਸ ਨੇ ਆਖਰੀ ਵਾਰ ਜੋ ਗੱਲ ਕੀਤੀ ਉਹ ਇਹੀ ਗੱਲ ਕੀਤੀ ਕਿ ਉਹ ਕੋਟ ਭਾਈ ਦਾ ਰਹਿਣ ਵਾਲਾ ਹੈ ਅਤੇ ਉਸਨੇ ਕਿਹਾ ਕਿ ਉਸਦੀ ਛਾਤੀ ਦੇ ਵਿੱਚ ਦਰਦ ਹੋ ਰਿਹਾ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਅਸੀਂ ਇਸ ਨੂੰ ਤੁਰੰਤ ਹੀ ਨੇੜੇ ਦੇ ਡਾਕਟਰ ਕੋਲ ਲੈ ਕੇ ਗਏ ਸੀ। ਇਸ ਦੀਆਂ ਲੱਤਾਂ ਗੱਡੀ ਦੇ ਵਿੱਚ ਫਸੀਆਂ ਹੋਈਆਂ ਸਨ। ਕਿਸ ਤਰ੍ਹਾਂ ਦੇ ਨਾਲ ਉੱਥੋਂ ਉਸ ਨੂੰ ਬਾਹਰ ਕੱਢਿਆ ਗਿਆ ਤੇ ਕਿਵੇਂ ਉਹ ਗੱਲਾਂ ਕਰਦਾ ਰਿਹਾ, ਅੱਧੇ ਘੰਟੇ ਬਾਅਦ ਹੀ ਸਹੀ ਪਰ ਉਹ ਮੁੰਡਾ ਬੋਲਿਆ ਸੀ, ਪਰ ਉਸ ਦੇ ਬਾਵਜੂਦ ਵੀ ਉਸ ਦੀ ਜਾਨ ਕਿਉਂ ਨਹੀਂ ਬਚ ਪਾਈ। ਇਸ ਦੇ ਨਾਲ ਹੀ ਕਿਸ ਦੀ ਗਲਤੀ ਸੀ ਜਿਸ ਦੇ ਕਾਰਨ ਇਹ ਏਡਾ ਵੱਡਾ ਹਾਦਸਾ ਹੋਇਆ, ਇਸ ਨੂੰ ਲੈ ਕੇ ਵੀ ਕਈ ਖੁਲਾਸੇ ਹੋਏ ਨੇ। ਫਿਲਹਾਲ ਉਹ ਵਿਆਹ ਦੇ ਲਈ ਲਈ ਗਈ ਸ਼ੇਰਵਾਨੀ ਵਾਪਸ ਕਰਨ ਦੇ ਲਈ ਹੀ ਬਠਿੰਡਾ ਆਇਆ ਹੋਇਆ ਸੀ। ਨਹੀਂ ਪਤਾ ਸੀ ਉਸ ਨੂੰ ਕਿ ਅੱਜ ਉਹ ਘਰ ਵਾਪਸ ਨਹੀਂ ਮੁੜੇਗਾ।
ਨੌਜਵਾਨ ਜਿਸ ਦਾ ਵਿਆਹ 2 ਦਿਨ ਪਹਿਲਾਂ ਹੋਇਆ ਸੀ, ਸ਼ੇਰਵਾਨੀ ਵਾਪਸ ਕਰਕੇ ਬਠਿੰਡਾ ਜਾ ਰਿਹਾ ਸੀ। 2 ਦਿਨਾਂ ਦੇ ਵਿੱਚ ਹੀ ਉਸ ਦੀ ਲਾੜੀ ਵਿਧਵਾ ਹੋ ਚੁੱਕੀ ਹੈ ਤੇ ਇੱਧਰ ਘਰ ਦੇ ਵਿੱਚ ਦੁੱਖ ਪਸਰਿਆ ਹੋਇਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਿੱਥੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ, ਉੱਥੇ ਹੀ ਜਾਣਕਾਰੀ ਮਿਲੀ ਕਿ ਸਰਮਦੀਪ ਸ਼ਾਮ ਨੂੰ ਆਪਣੀ ਕਾਰ ਦੇ ਵਿੱਚ ਬੈਠ ਕੇ ਬਠਿੰਡਾ ਤੋਂ ਵਾਪਸ ਆਪਣੇ ਪਿੰਡ ਨੂੰ ਜਾ ਰਿਹਾ ਸੀ। ਮੁਕਤਸਰ ਰੋਡ ਤੇ ਪਿੰਡ ਪਸਿਆਣਾ ਦੇ ਨੇੜੇ ਹੀ ਉਸ ਦੀ ਟਰੱਕ ਦੇ ਨਾਲ ਟੱਕਰ ਹੁੰਦੀ ਹੈ ਤੇ ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਜਾਨ ਚਲੀ ਜਾਂਦੀ ਹੈ। ਮਾਮਲੇ ਦੀ ਜਾਂਚ ਕਰ ਰਹੇ ਏਐਸਆਈ ਰਘੁਵੀਰ ਸਿੰਘ ਦੇ ਵੱਲੋਂ ਵੀ ਇਹੀ ਦੱਸਿਆ ਗਿਆ ਅਤੇ ਉੱਥੇ ਮੌਜੂਦ ਲੋਕਾਂ ਨੇ ਵੀ ਇਹੀ ਦੱਸਿਆ ਕਿ ਮ੍ਰਿਤਕ ਪੇਸ਼ੇ ਵਜੋਂ ਪਟਵਾਰੀ ਦਾ ਕੰਮ ਕਰਦਾ ਸੀ। ਉਸ ਦੀ ਨਵੀਂ ਪਤਨੀ ਜਿਹੜੀ ਵਿਆਹ ਕੇ ਆਈ ਸੀ, ਉਹ ਅਧਿਆਪਿਕਾ ਹੈ। ਵੀਰਵਾਰ ਸ਼ਾਮ ਨੂੰ ਨੌਜਵਾਨ ਆਪਣੇ ਕੰਮ ਤੋਂ ਪਿੰਡ ਨੂੰ ਪਰਤ ਰਿਹਾ ਸੀ ਕਿ ਪਿੰਡ ਕਿੱਲੇਵਾਲੀ ਦੇ ਕੋਲ ਅਚਾਨਕ ਹੀ ਸਾਹਮਣੇ ਤੋਂ ਆਏ ਅਵਾਰਾ ਪਸ਼ੂ ਦੇ ਕਾਰਨ ਇਸ ਮੁੰਡੇ ਦੀ ਜਾਨ ਗਈ। ਕਾਰ ਦਾ ਸੰਤੁਲਨ ਵਿਗੜਿਆ, ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਕਾਰ ਦੀ ਟੱਕਰ ਹੋਈ ਅਤੇ ਇਸ ਹਾਦਸੇ ਦੇ ਵਿੱਚ ਮੁੰਡੇ ਦੀ ਜਾਨ ਗਈ। ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਨੇ 174 ਦੇ ਤਹਿਤ ਕਾਰਵਾਈ ਕੀਤੀ ਹੈ ਤੇ ਇੱਧਰ ਪਰਿਵਾਰਿਕ ਮੈਂਬਰ ਜੋ ਕਿ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ, ਇੱਕ ਦੂਸਰੇ ਨੂੰ ਹੌਸਲਾ ਦੇਣ ਦੇ ਕਾਬਿਲ ਤੱਕ ਨਹੀਂ। ਅਜਿਹੀ ਮੰਦਭਾਗੀ ਘਟਨਾ ਇਸ ਪਰਿਵਾਰ ਦੇ ਨਾਲ ਵਾਪਰੀ ਹੈ ਕਿ ਹਰ ਕੋਈ ਇਹ ਸੋਚਣ ਨੂੰ ਮਜਬੂਰ ਹੈ ਕਿ ਆਖਿਰਕਾਰ ਖੁਸ਼ੀਆਂ ਇੰਨੀਆਂ ਛੋਟੀਆਂ ਕਿਉਂ ਹੁੰਦੀਆਂ ਨੇ। ਇਸੇ ਘਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ, ਜਿੱਥੇ ਕਿ ਖੁਸ਼ੀਆਂ ਦੇ ਗੀਤ ਵੱਜ ਰਹੇ ਸਨ। ਪਹਿਲਾਂ ਇਸ ਮਾਂ ਨੇ ਆਪਣਾ ਪਤੀ ਗਵਾਇਆ ਅਤੇ ਹੁਣ ਉਸ ਦਾ ਜਵਾਨ ਪੁੱਤ ਵੀ ਤੁਰ ਗਿਆ। ਉਹ ਲਾੜੀ ਆਖਿਰਕਾਰ ਇਸ ਘਰ ਦੇ ਵਿੱਚ ਕਿਵੇਂ ਰਹਿ ਲਵੇ? ਕਿੰਨੇ ਦਿਨ ਤੱਕ ਉਹ ਇਸ ਗੱਲ ਨੂੰ ਬਰਦਾਸ਼ਤ ਕਰੇ ਕਿ ਉਸ ਦਾ ਪਤੀ ਉਸ ਦੀ ਅੱਖਾਂ ਦੇ ਸਾਹਮਣੇ ਹੀ ਦੇਖਦੇ ਦੇਖਦੇ ਚਲਾ ਗਿਆ। ਉਹ ਸਾਰੇ ਸੁਪਨੇ ਟੁੱਟ ਚੁੱਕੇ ਨੇ ਜੋ ਉਹਨਾਂ ਦੋਹਾਂ ਨੇ ਇਕੱਠਿਆਂ ਨੇ ਦੇਖੇ ਸਨ। ਸਾਰੇ ਸੁਪਨੇ ਹਲੇ ਪੂਰੇ ਹੋਣੇ ਸੀ, ਸ਼ੁਰੂਆਤ ਹੋਈ ਸੀ ਵਿਆਹ ਤੋਂ ਬਾਅਦ, ਮਹਿਜ਼ 2 ਦਿਨ ਦੇ ਵਿੱਚ ਹੀ ਉਹਨਾਂ ਦਾ ਸਭ ਕੁਝ ਉਜੜ ਗਿਆ। ਸੁਣ ਲੈਂਦੇ ਹਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ, ਜਿਨ੍ਹਾਂ ਨੇ ਆਪਣੇ ਅੱਖੀਂ ਇਹ ਸਾਰਾ ਹਾਦਸਾ ਦੇਖਿਆ ਅਤੇ ਮੁੰਡੇ ਦੇ ਆਖਰੀ ਸਾਹ ਨਿਕਲਣ ਤੋਂ ਪਹਿਲਾਂ ਉਸ ਦੇ ਨਾਲ ਗੱਲਬਾਤ ਕੀਤੀ।
ਇਧਰੋਂ ਮੁਕਤਸਰ ਕੰਨੋਂ ਟਰੱਕ ਆਉਂਦਾ ਸੀ ਜੀ।
ਮੁਕਤਸਰ ਕੋਲੋਂ ਗੱਡੀ ਆਉਂਦੀ ਸੀ ਜੀ।
ਇਹ ਗੱਡੀ ਸਿਲੰਡਰਾਂ ਵਾਲੀ ਆ ਜੀ।
ਅੱਛਾ ਜੀ।
ਤੇ ਜਿਹੜੀ ਗੱਡੀ ਸੀਗੀ ਉਹ ਕੋਟ ਭਾਈ ਦੀ ਆ ਜੀ।
ਠੀਕ ਹੈ ਜੀ।
ਤੇ ਮੁੰਡਾ ਜਿਹੜਾ ਕੋਟ ਭਾਈ ਵਾਲਾ ਪਟਵਾਰੀ ਦਾ ਮੁੰਡਾ ਸੀ ਜੀ, ਉਹਨੂੰ 2-3 ਦਿਨ ਹੋ ਗਏ ਉਹਦੇ ਵਿਆਹ ਹੋਏ ਨੂੰ ਅਜੇ।
ਅੱਛਾ ਜੀ।
ਤੇ ਉਹਦਾ ਟਾਇਰ ਫਟ ਗਿਆ ਜੀ ਗੱਡੀ ਦਾ।
ਠੀਕ ਹੈ ਜੀ।
ਗੱਡੀ ਆ ਕੇ ਜੀ ਫਿਰ ਇਹਦੇ ਵਿੱਚ ਵੱਜੀ ਆ ਕੇ।
ਇਹਨੇ ਬਹੁਤ ਬਚਤ ਕਰੀ ਜੀ, ਬਹੁਤ ਜ਼ਿਆਦਾ ਬਚਤ ਕਰੀ, ਪਰ ਇਹਨੂੰ ਖਿੱਚੀ
ਹਾਂਜੀ ਹਾਂਜੀ, ਉਹਦੇ ਸਿਰ 'ਚ, ਹਾਂ
ਗੱਡੀ ਵੱਡੀ ਗੱਡੀ ਵਾਲੇ ਨੇ।
ਹਾਂ, ਇਹਨੇ ਵਿਚਾਰੇ ਨੇ ਖਿੱਚ ਕੇ ਤੇ ਉਧਰ ਕਾਰ ਖੜੀ ਸੀ ਜੀ ਪਹਿਲੇ ਪਾਸੇ, ਉਹ ਤੋਂ ਬਚਾ ਕੇ ਤੇ ਇਹਨੇ ਫਿਰ ਐਂ ਕਰੀ ਫੇਰ ਜੀ, ਫੇਰ ਨਾ ਇਹਨੇ ਵਿਚਾਰੇ ਨੇ ਇੱਧਰ ਖਿੱਚਦੀ ਟਰੱਕ ਵਾਲੇ ਨੇ।
ਹਾਂਜੀ ਹਾਂਜੀ, ਉਹਦੇ ਸਿਰ 'ਚ ਸੱਟ ਆ ਜੀ, ਉਹਨੂੰ ਬਠਿੰਡੇ ਲੈ ਗਏ ਜੀ। ਹਾਂਜੀ, ਇਹ ਤਾਂ ਥੜੇ ਦੇ ਉੱਤੇ ਕੋਈ ਬੰਦਾ ਹੀ ਨਹੀਂ ਸੀ ਜੀ,
ਹਾਂ ਜੀ, ਹਾਂ,
ਜਾਨੀ ਨੁਕਸਾਨ?
ਜਾਂ ਉਹ
ਜਾਨੀ ਤੋਂ ਬਚ ਗਏ ਜੀ, ਕਿਰਾਂ
ਜਾਨੀ
ਜਾਨੀ ਪਤਾ ਨਹੀਂ,
ਹਜੇ ਪਤਾ ਨਹੀਂ,
ਮਾਲੀ ਨੁਕਸਾਨ ਹੀ ਹੋਇਆ।
ਹਾਂ ਉਹ ਇਕੱਲਾ ਹੀ ਜਾਣਾ ਸੀ ਜੀ, ਉਹਨੂੰ ਵਿੱਚੋਂ ਪੱਟ ਕੇ ਫਿਰ ਕੱਢਿਆ ਜੀ।
ਹਜੇ ਪਤਾ ਨਹੀਂ ਜੀ। ਕੱਲਾ ਜਾਣਾ ਸੀ ਇਹਦੇ, ਉਹ ਪੱਟ ਕੇ ਕੱਢੇ।
ਸੱਟ ਫੇਟ ਵੱਜੀ ਹੈ।
ਹਾਂ ਜੀ,
ਹਾਂਜੀ, ਸਿਰ 'ਚ ਸੱਟ ਵੱਜੀ ਉਹਦੇ ਜੀ। ਤੇ ਆ
ਅੱਛਾ ਜੀ।
ਟਰੱਕ ਵਾਲੇ ਦਾ ਕੋਈ ਕਸੂਰ ਨਹੀਂ ਜੀ, ਇਹ ਅਸੀਂ ਦੱਸ ਦਿੰਦੇ ਹਾਂ।
ਹਾਂਜੀ ਹਾਂਜੀ, ਇਹ ਥੜੇ ਦੇ ਉੱਤੇ ਕਈ ਵਾਰੀ ਬੰਦੇ ਬੈਠੇ ਹੁੰਦੇ ਆ ਜੀ,
ਹਾਂ, ਇਹ ਵੀ ਬਚ ਗਏ ਸੀ
ਹਾਂਜੀ,
ਇਹ ਅੱਜ ਹੈ ਨਹੀਂ ਸੀ, ਬਚਤ ਹੋ ਗਈ ਜੀ।
ਜੀ।
ਠੀਕ ਹੈ ਜੀ।
ਹਾਂ, ਖੜੇ ਦੇ ਉੱਤੇ ਟਰੱਕ ਸੀ, ਬਚ ਗਏ ਜੀ ਹਜੇ ਵੀ।
ਹਾਂ, ਥੜੇ ਦੇ ਉੱਤੇ ਚੜ ਗਿਆ ਜੀ। ਹਾਂਜੀ,
ਨਹੀਂ, ਕੱਟ ਕੇ ਕਿਸ ਚੀਜ਼ ਨੂੰ ਕੱਢਿਆ ਗਿਆ?
ਉਹ ਟਰੱਕ ਕਾਰ ਜਿਹੜੀ ਉਹ ਖੜੀ ਹੈ ਜੀ।
ਉਹ ਜੀ ਕਾਰ ਖੜੀ ਹੈ ਜੀ।
ਅੱਛਾ ਅੱਛਾ, ਬਾਰੀ ਉਹਦੀ ਕੱਢ ਕੇ ਉਹਨੂੰ।
ਹਾਂ ਹਾਂ, ਉਹਦੇ ਚੋਂ ਬੰਦਾ ਕੱਢਿਆ ਜੀ।
ਹਾਂਜੀ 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 ਹਾਂਜੀ।
ਉੱਥੇ ਅਸੀਂ ਇੱਥੇ ਡਾਕਟਰ ਸੀ ਜੀ, ਉਹ ਡਾਕਟਰ ਦੇ ਅਸੀਂ ਦਾਖਲ ਕਰ ਲਿਆ।
ਹਾਂਜੀ ਹਾਂਜੀ।
ਇਹਨਾਂ ਬਾਅਦ ਮੁਲਾਜ਼ਮ ਨੂੰ ਫੋਨ ਕਰਤਾ। ਫੋਨ ਕਰਕੇ ਉਸ ਤੋਂ ਬਾਅਦ ਅਸੀਂ ਹੋਰ ਉਹ ਜਿਹੜੀ ਆਪਣੀ ਕਿਹੜੀ ਗੱਡੀ ਲੈਂਦੀ ਆ, ਐਂਬੂਲੈਂਸ ਸੱਦੀ ਜੀ।
ਐਂਬੂਲੈਂਸ ਲੈ ਗਏ ਜੀ। ਹਾਂਜੀ
ਅੱਛਾ ਜੀ।
ਫਿਰ ਉਹਦੇ 'ਚ ਅਸੀਂ ਪਾ ਕੇ ਕਿਹੜਾ ਘੱਲਤਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ। ਇਹ ਪਿੰਡ ਕਿਲੀ ਨਿਹਾਲ ਸਿੰਘ ਵਾਲੀ ਹੈ, ਜ਼ਿਲ੍ਹਾ ਬਠਿੰਡਾ ਜੀ।
ਹਾਂ ਜੀ, ਕਿਲੀ ਨਿਹਾਲ ਸਿੰਘ ਵਾਲਾ ਪਿੰਡ ਆ ਜੀ। ਕੋਈ ਗਲਤੀ ਨਹੀਂ ਵਿਚਾਰੇ ਟਰੱਕ ਵਾਲੇ ਦੀ ਤਾਂ ਕੋਈ ਗਲਤੀ ਨਹੀਂ ਜੀ।
ਹਾਂਜੀ ਹਾਂਜੀ।
ਹਾਂ, ਜਿਹੜੀ ਗੱਲ ਆ, ਸੱਚੀ ਦੱਸਾਂਗੇ, ਝੂਠੀ ਕਰਦੇ ਨਹੀਂ ਜੀ।
ਬਿਲਕੁਲ।
ਅਸੀਂ ਥੋੜ੍ਹੀ ਜਿਹੀ ਦੂਰ ਸੀਗੇ ਜਦੋਂ ਆ ਟਾਇਰ ਪੜਾਕਾ ਪਿਆ ਜੀ, ਦੋਨੇ ਆਪਸ ਵਿੱਚ ਭਿੜੇ ਆ ਜੀ ਤੇ ਉਹਦਾ ਧਮਾਕਾ ਪਿਆ ਇਹਨਾਂ ਦਾ ਜੀ।
ਜੀ। ਅੱਛਾ। ਅੱਛਾ।
ਧਮਾਕਾ ਪੈ ਕੇ ਟਰੱਕ ਗੈਸ ਦਾ ਭਰਿਆ ਸੀ ਜੀ, ਉਹ ਉਧਰ ਵੜ ਗਿਆ ਜਾ ਕੇ ਦੂਰ, ਇਹ ਪਲਟ ਕੇ ਇੱਧਰ ਆ ਗਈ ਜੀ।
ਹੂੰ।
ਤੇ ਇੱਥੋਂ ਮੁੰਡੇ ਨੂੰ ਕੱਢ ਕੇ ਅਸੀਂ ਲੈ ਕੇ ਗਏ ਹਸਪਤਾਲ ਜੀ ਕੋਲੇ ਜੀ।
ਅੱਛਾ। ਹਾਂ।
ਤੇ ਇੱਥੇ ਆ ਕੇ ਐਂਬੂਲੈਂਸ ਬਹੁਤ ਚਿਰ ਤੋਂ ਆਈ ਜੀ, 50 ਕੁ ਮਿੰਟ ਲੱਗ ਗਏ ਸੀ ਜੀ, ਘੰਟੇ ਦਾ ਹੀ ਲੱਗ ਗਿਆ ਜੀ।
ਘੰਟੇ ਦੇ ਕਰੀਬ ਲੱਗ ਗਿਆ ਐਂਬੂਲੈਂਸ ਨੂੰ।
ਹਾਂਜੀ ਹਾਂਜੀ। ਉਦੋਂ ਬਾਅਦ ਬਠਿੰਡੇ ਲੈ ਗਏ, ਬਠਿੰਡੇ ਜਾ ਕੇ ਉਹਨੇ ਦਮ ਤੋੜਤਾ ਜੀ।
ਤੇ ਤੁਹਾਡੀ ਗੱਲਬਾਤ ਵੀ ਹੋਈ ਹੈ ਜਦੋਂ ਐਕਸੀਡੈਂਟ ਤੋਂ ਬਾਅਦ?
ਹਾਂਜੀ, ਉਹਨੂੰ ਪੁੱਛਿਆ ਸੀ ਜੀ, ਇਹਨੂੰ ਪੁੱਛਿਆ ਵੀ ਕਿੱਥੋਂ ਦਾ ਰਹਿਣ ਵਾਲਾ ਹੈ, ਇਹ ਕਹਿੰਦਾ ਜੀ ਭਾਈਕੋਟ ਦਾ ਰਹਿਣ ਵਾਲਾ ਹੈ ਜੀ।
ਹੂੰ। ਹੂੰ।
ਹਾਂਜੀ, ਇੰਨਾ ਬੋਲਿਆ, ਮੁੜ ਕੇ ਨਹੀਂ ਬੋਲਿਆ ਜੀ। ਇਹਦੀ ਛਾਤੀ ਤੇ ਹੱਥ ਧਰਦਾ ਸੀ, ਕਹਿੰਦਾ ਮੇਰੇ ਦਰਦ ਹੁੰਦਾ ਜੀ ਕਹਿੰਦਾ।
ਅੱਛਾ। ਅੱਛਾ।
ਹਾਂਜੀ,
ਤੇ ਬਲੀਡਿੰਗ ਕਿੰਨੀ ਕੁ ਸੀਗੀ ਉਸ ਸਮੇਂ?
ਇਹਦੇ ਖੂਨ ਵਾਹਵਾ ਨਿਕਲ ਗਿਆ ਸੀ ਜੀ, ਮੱਥੇ ਸੱਟ ਵਾਹਵਾ ਸੀ ਉਹਦੇ, ਕੰਨਾਂ 'ਚੋਂ ਵੀ ਨਿਕਲਿਆ ਸੀ ਜੀ। ਹਾਂਜੀ
ਤੇ ਕੋਸ਼ਿਸ਼ ਕੀਤੀ ਜਾ ਸਕਦੀ ਸੀ ਕਿ ਜੇਕਰ ਆਪਾਂ ਉਹਨੂੰ ਹਸਪੀਟਲ ਪਹਿਲਾਂ ਹੀ ਪਹੁੰਚਾ ਦਿੰਦੇ ਐਂਬੂਲੈਂਸ ਦੀ ਉਡੀਕ ਤੋਂ ਪਹਿਲਾਂ।
ਹਾਂ, ਐਂਬੂਲੈਂਸ ਤੋਂ ਬਚ ਸਕਦਾ ਸੀ, ਉਹਨੂੰ ਗੈਸ ਨਹੀਂ ਮਿਲੀ ਜੀ, ਇੱਕ ਆਕਸੀਜਨ ਘੱਟ ਗਈ ਉਹਦੀ ਜੀ, ਡਾਕਟਰ ਨੇ ਦੱਸਿਆ ਸੀ ਜੀ, ਆਕਸੀਜਨ ਘੱਟ ਗਈ ਸੀ ਜੀ ਉਹਦੀ, ਸਾਹ ਔਖੇ ਲੈਂਦਾ ਸੀ ਉਹ ਜੀ।
ਅੱਛਾ। ਹਾਂ। ਅੱਛਾ।
ਹਾਂਜੀ ਹਾਂਜੀ।
ਇਹਨਾਂ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਮੇਰੇ ਜੀਜਾ ਜੀ ਸੀ।
ਕਦੋਂ ਮੈਰਿਜ ਹੋਈ ਸੀ?
ਮੈਰਿਜ ਇਹਨਾਂ ਦੀ ਹੋਈ 12 ਤਰੀਕ ਨੂੰ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਬੁਢਲਾਡੇ ਤੋਂ ਜੀ, ਮਾਨਸਾ ਡਿਸਟ੍ਰਿਕਟ।
ਬੇਟੀ ਕੀ ਕੰਮ ਕਰਦੀ?
ਬੇਟੀ ਟੀਚਰ ਆਈ ਸੀ ਸਰਕਾਰੀ, ਇਹ ਪਟਵਾਰੀ ਸੀ।
ਤੇ ਇਹ ਕੀ ਕੰਮ ਕਰਦੇ? ਕੀ ਗੱਲ ਕੀ ਹੋਈ ਹੈ, ਕੀ ਕਾਰਨ?
ਗੱਲ ਇਹ ਆਪਣੀ ਜਿਹੜੀ ਸ਼ੇਰਵਾਨੀ ਸੀ ਜਾਂ ਹੋਰ ਬੱਚਿਆਂ ਦੇ ਕੱਪੜੇ ਰਿਟਰਨ ਕਰਕੇ ਆ ਰਹੇ ਸੀ ਵਾਪਸੀ ਤੇ ਇਹਨਾਂ ਦਾ ਸਾਹਮਣੇ ਦੇ ਕੈਂਟਰ ਦੇ ਨਾਲ ਟੱਕਰ ਹੋਈ ਹੈ ਜੀ। ਟੱਕਰ ਬਹੁਤ ਜ਼ਬਰਦਸਤ ਸੀ। ਕੁਛ ਸਾਡੇ ਤੇ ਜਿਹੜਾ ਤੋਂ ਐਂਬੂਲੈਂਸ ਸਿਸਟਮ ਆ, ਉਹ 2 ਘੰਟੇ ਦੇ ਵਿੱਚ ਪਹੁੰਚਿਆ ਤੇ ਉਸ ਤੋਂ ਬਾਅਦ ਸਾਡੇ ਜੀਜਾ ਜੀ ਕੁਛ ਵੀ ਨਹੀਂ ਸੀਗਾ। ਕੋਈ ਹੁੰਦਾ ਸਿਸਟਮ 10-20 ਮਿੰਟ ਦੇ ਵਿੱਚ ਐਂਬੂਲੈਂਸ ਜਾਂਦੀ ਤਾਂ ਸ਼ਾਇਦ ਸਾਡੇ ਬੰਦੇ ਦੀ ਜਾਨ ਬਚ ਜਾਂਦੀ। ਐਂਬੂਲੈਂਸ ਦੇ ਵਿੱਚ ਕੋਈ ਆਕਸੀਜਨ ਸਿਸਟਮ ਨਹੀਂ ਸੀ, ਕੁਛ ਵੀ ਨਹੀਂ ਸੀ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ ਜੀ ਆਪਣੀ, ਜੋ ਵੀ ਇਹਨੂੰ ਠੀਕ ਲੱਗ ਰਿਹਾ ਆਪਣੀ ਕਾਰਵਾਈ ਕਰ ਰਹੀ ਹੈ।
ਸੰਦੀਪ ਸਿੰਘ ਪੁੱਤਰ ਸੋਮਪਾਲ ਪਿੰਡ ਕੋਟ ਭਾਈ ਦੇ ਰਹਿਣ ਵਾਲਾ ਹੈ। ਇਹ ਪਟਵਾਰੀ ਨੌਕਰੀ ਕਰਦਾ ਸੀ ਤੇ 2-3 ਦਿਨ ਪਹਿਲਾਂ ਇਹਦੀ ਸ਼ਾਦੀ ਹੋਈ ਸੀਗੀ ਤੇ ਅੱਜ ਕੱਲ੍ਹ ਇਹ ਆਪਣੇ ਵਿਆਹ ਦੀ ਜਿਹੜੀ ਸੀਗੀ ਉਹ ਕੱਪੜੇ ਕੁੱਪੜੇ ਮੋੜਨ ਆਇਆ ਸੀਗਾ ਤੇ ਮੋੜ ਕੇ ਵਾਪਸ ਜਾ ਰਿਹਾ ਸੀ। ਜਦੋਂ ਇਹ ਪਿੰਡ ਕਿਲੀ ਨਿਹਾਲ ਸਿੰਘ ਵਾਲੇ ਕੋਲੇ ਪਹੁੰਚਿਆ ਤਾਂ ਇਹਦੀ ਗੱਡੀ ਅੱਗੇ ਅਵਾਰਾ ਪਸ਼ੂ ਆਉਣ ਕਰਕੇ ਤੇ ਇਹਦੀ ਗੱਡੀ ਦੇ ਸਾਹਮਣੇ ਟਰਾਲਾ ਆਉਂਦਾ ਸੀਗਾ, ਉਹਦੇ ਨਾਲ ਟਕਰਾ ਗਈ। ਟਕਰਾਉਣ ਕਰਕੇ ਸੱਟਾਂ ਜ਼ਿਆਦਾ ਲੱਗੀਆਂ ਤੇ ਇਹਦੀ ਮੌਤ ਹੋ ਗਈ ਸੀਗੀ ਜੀ। ਅੱਜ ਇਹਦੇ ਭਰਾ ਦੇ ਬਿਆਨ ਤੇ ਅਸੀਂ ਕਾਰਵਾਈ ਕੀਤੀ ਹੈ ਮਨਦੀਪ ਸਿੰਘ ਦੇ ਉੱਤੇ ਤੇ ਕਾਰਵਾਈ 174 ਸੀਆਰਪੀਸੀ ਕੀਤੀ ਹੈ ਜੀ। ਤੇ ਉਹ ਵਾਰਸ ਕੋਈ ਕਾਰਵਾਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਸੀਗੇ। ਇਹ ਕਹਿੰਦੇ ਜਿਹੜਾ ਹਾਦਸਾ ਹੈ ਕੁਦਰਤੀ ਤੇ ਅਚਾਨਕ ਹੋਇਆ।